ਸੀ ਇਲੈਕਸ਼ਨ ਤੋਂ ਪਹਿਲਾਂ। ਉਹਨਾਂ ਨੇ ਮੇਰੇ ਕੋਲੇ ਇੱਕ ਬੇਨਤੀ ਕੀ ਜੀ, ਮੈਨੂੰ ਇੱਕ ਹੁਕਮ ਲਾਇਆ ਸੀ ਕਿ ਕਾਕਾ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਨਾ ਸਾਨੂੰ ਕੋਈ ਕਮਰੇ ਦੀ ਲੋੜ ਆ, ਨਾ ਸਾਨੂੰ ਕੋਈ ਪੈਨਸ਼ਨ ਦੀ ਲੋੜ ਆ। ਜੇ ਇਹ ਜ਼ਿੰਦਗੀ ਰਹੂਗੀ ਤਾਂ ਇਹ ਤੇਰੀਆਂ ਚੀਜ਼ਾਂ ਫੇਰ ਹੀ ਸਾਡੇ ਕੋਲੇ ਕੰਮ ਆਉਣਗੀਆਂ ਨਾ। ਜੇ ਸਾਡੀ ਜ਼ਿੰਦਗੀ ਨਾ ਰਹੀ ਤਾਂ ਅਸੀਂ ਇਹ ਤੇਰੀਆਂ ਚੀਜ਼ਾਂ ਕੀ ਕਰਨੀਆਂ? ਸਾਡੀ ਤਾਂ ਮੇਨ ਇੱਕ ਮੰਗ ਆ ਕਿ ਸਾਡੇ ਪਿੰਡੋਂ ਨਸ਼ਾ ਖਤਮ ਕਰ। ਔਰ ਮੈਂ ਇੱਕ ਮਨ ਦੇ ਵਿੱਚ ਪ੍ਰਣ ਕਰਕੇ ਚੱਲਿਆ ਸੀ ਜੀ, ਅੱਜ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਇਸ ਤੇ ਬਹੁਤ ਪੈਰਵਾਈ ਕਰਨੀ। ਔਰ ਮੈਂ ਇਸ ਆਪਣੇ ਖਾਸ ਕਰਕੇ ਨਗਰ ਦੀ ਉਦਾਹਰਨ ਹਰੇਕ ਪਿੰਡ 'ਚ ਦਿੰਨਾ ਕਿ ਆਪਣੇ ਜਿਹੜੇ ਬੱਚਿਆਂ ਨੇ ਇੱਕ ਕਲੱਬ ਬਣਾਇਆ ਹੋਇਆ ਇੱਥੋਂ ਦੇ ਨੇ, ਜਿਹੜੇ ਨੌਜਵਾਨ ਸਾਥੀ ਆ, ਬਹੁਤ ਸੋਹਣਾ ਕੰਮ ਕਰ ਰਹੇ। ਔਰ ਮੈਨੂੰ ਲੱਗਦਾ ਬਾਕੀ ਪਿੰਡਾਂ ਦੇ ਹਿਸਾਬ ਨਾਲ ਆਪਣੇ ਪਿੰਡ ਦੇ ਵਿੱਚ ਸਭ ਤੋਂ ਘੱਟ ਨਸ਼ਾ। ਇਹ ਤੁਸੀਂ ਸਾਰੇ ਜਣੇ ਜਿੰਨੇ ਬੱਚੇ ਆ, ਸਾਰੇ ਵਧਾਈ ਦੇ ਪਾਤਰ। ਪਰ ਫਿਰ ਵੀ ਮੈਂ ਇੱਕ ਬੇਨਤੀ ਕਰਦਾ ਕਿ ਅਗਰ ਕੋਈ ਸੱਜਣ, ਆਪਣੇ ਪ੍ਰਧਾਨ ਸਾਹਿਬ ਹੈ ਕਲੱਬ ਵਾਲੇ? ਰਣਜੀਤ ਜੀ, ਕਿਸੇ ਬੰਦੇ ਨੇ ਕੋਈ ਨਸ਼ਾ ਛੱਡਣਾ ਚਾਹੁੰਦਾ, ਆਪਾਂ ਉਹਦੀ ਮਦਦ ਕਰਾਂਗੇ, ਛਡਾਵਾਂਗੇ ਨਸ਼ਾ, ਦਵਾਈ ਵੀ ਦਵਾਵਾਂਗੇ। ਪਰ ਅਗਰ ਕੋਈ ਇਸ ਲਾਈਨ ਤੋਂ ਹਟ ਕੇ ਇਸ ਨਸ਼ੇ ਵਾਲੇ ਪਾਸੇ ਜਾਂਦਾ, ਕੋਈ ਵੇਚਣ ਵਾਲੇ ਪਾਸੇ ਜਾਂਦਾ, ਕੋਈ ਖਾਸ ਕਰਕੇ ਸਿੰਥੈਟਿਕ ਨਸ਼ੇ ਦੀ ਮੈਂ ਗੱਲ ਕਰਦਾ, ਉਸ ਪਾਸੇ ਜਾਂਦਾ ਤੇ ਕੱਲ ਨੂੰ ਕੋਈ 19 21 ਹੋ ਜਾਂਦੀ ਆ, ਕੋਈ ਪੁਲਿਸ ਵਾਲੇ ਐਕਸ਼ਨ ਕਰਕੇ ਉਹਨੂੰ ਫੜ ਲੈਂਦੇ ਆ, ਤੇ ਫਿਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਜੀ ਕਿ ਮੇਰੇ ਕੋਲੇ ਐਸ ਕੰਮ ਵਾਸਤੇ ਨਾ ਆਏ। ਹੋਰ ਜਿਹੜਾ ਕੰਮ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ, ਕਿਉਂਕਿ ਬੜੇ ਘਰ ਆਪਣੇ ਉੱਜੜ ਗਏ, ਐਸ ਕੰਮ ਪਿੱਛੇ ਨਾ ਮੇਰੇ ਕੋਲੇ ਆਏ। SHO ਮੈਂ ਨਵੇਂ ਲਵਾ ਲਏ, ਮੈਂ DSP ਸਾਹਿਬ ਵੀ ਬੁਲਾਏ ਸੀ ਦੋਨੇ। ਮੈਂ ਉਹਨਾਂ ਨੂੰ ਬੁਲਾ ਕੇ ਇਹ ਗੱਲ ਕਹਿਤੀ ਵੀ ਤੁਹਾਨੂੰ ਇਸ ਮਾਮਲੇ 'ਚ ਕੋਈ ਟੈਲੀਫੋਨ ਕਰੀ ਜਾਵੇ, ਤੁਸੀਂ ਕਿਸੇ ਦੀ ਗੱਲ ਨਹੀਂ ਸੁਣਨੀ। ਜਿਹੜੇ ਵੇਚਦੇ ਆ, ਸਭ ਤੋਂ ਪਹਿਲਾਂ ਉਹਨਾਂ ਤੇ ਸ਼ਿਕੰਜਾ ਕੱਸੋ, ਉਹਨਾਂ ਨੂੰ ਫੜ ਕੇ ਉਹਨਾਂ ਤੇ ਕਾਰਵਾਈ ਕਰੋ, ਕਿਉਂਕਿ ਜੇ ਜੜ ਖਤਮ ਹੋਊਗੀ ਤਾਂ ਟਾਹਣੀਆਂ ਹਟਣਗੀਆਂ। ਜੇ ਆਪਾਂ ਜੜ ਉਵੇਂ ਜਿਵੇਂ ਹਰੀ ਰਹੀ, ਕੱਲੀਆਂ ਟਾਹਣੀਆਂ ਵੱਢੀ ਗਏ, ਤਾਂ ਫਿਰ ਦਰਖਤ ਉਵੇਂ ਜਿਵੇਂ ਕਾਇਮ ਹੀ ਰਹਿ ਜਾਂਦਾ, ਫਿਰ ਉਹ ਗੱਲ ਆਪਣੇ ਹਿੱਲਦੀ ਨਹੀਂ। ਸੋ ਇਸ ਕਰਕੇ ਇਹ ਬੜਾ ਜ਼ਰੂਰੀ ਆ ਜੀ। ਹਾਂ, ਇੱਕ ਮੇਰਾ ਟੈਲੀਫੋਨ ਨੰਬਰ ਬੇਸ਼ੱਕ ਨੋਟ ਕਰ ਲਓ, 9815207878 ਮੇਰਾ ਟੈਲੀਫੋਨ ਨੰਬਰ ਆ ਜੀ। ਆਲਮੋਸਟ ਮੇਰਾ ਹੋਊਗਾ ਹੀ ਸਾਰਿਆਂ ਕੋਲੇ। ਜੇ ਤੁਸੀਂ ਅੱਗੇ ਨਹੀਂ ਵੀ ਆਉਣਾ, ਤਾਂ ਇੱਕ WhatsApp ਕਰ ਦਿਓ ਉਸ ਬੰਦੇ ਦਾ ਨਾਂ ਲਿਖ ਕੇ ਵੀ ਆਹ ਫਲਾਨਾ ਬੰਦਾ ਆਪਣੇ ਪਿੰਡ ਦੇ ਵਿੱਚ ਨਸ਼ਾ ਵੇਚਦਾ। ਉਦੋਂ ਬਾਅਦ ਫਿਰ ਅਸੀਂ ਆਪੇ ਉਹਦੇ ਖਿਲਾਫ ਕਾਰਵਾਈ ਕਰ ਲਾਂਗੇ। ਪਰ ਇੰਨਾ ਕੁ ਖਿਆਲ ਰੱਖਿਓ, ਕੋਈ ਗਲਤ ਆਪਣੀ ਇਨਫੋਰਮੇਸ਼ਨ ਨਾ ਦੇ ਦਿਓ, ਕਿਤੇ ਐਵੇਂ ਕਿਸੇ ਦੀ ਗਰੀਬ ਮਾਰ ਕਰਾ ਦੇ, ਉਹ ਵੀ ਬੜਾ ਵੱਡਾ ਪਾਪ ਆ। ਜਿਹੜਾ ਵਾਕਈ ਕਰਦਾ ਹੋਇਆ ਉਹਨੂੰ ਛੱਡ ਦੇਣੀ ਆ। ਔਰ ਇੱਕ ਟਾਰਗੇਟ ਲੈ ਕੇ ਮੈਂ ਚੱਲਿਆ ਜਿਹੜਾ ਕਿ ਤੁਹਾਡੇ ਸਾਥ ਤੋਂ ਬਿਨਾਂ ਨਾਮੁਮਕਿਨ ਆ। ਜੇ ਮੇਰਾ ਸਹਿਯੋਗ ਦਿਓਗੇ ਤੁਸੀਂ ਸਾਰੇ ਜਣੇ ਰਲ ਕੇ, ਇਹ ਫੇਰ ਹੀ ਇਹ ਚੀਜ਼ ਪੋਸੀਬਲ ਹੋ ਸਕਦੀ ਹੈ, ਫੇਰ ਹੀ ਇਹ ਚੀਜ਼ ਸੰਭਵ ਹੋ ਸਕਦੀ ਆ ਕਿ ਤੁਸੀਂ ਇੱਕ ਪ੍ਰਣ ਕਰਕੇ ਚੱਲੋ ਵੀ ਯਾਰ ਆਪਾਂ ਆਪਣੇ ਹਲਕੇ ਨੂੰ ਨਸ਼ਾ ਮੁਕਤ ਬਣਾਉਣਾ। ਕੋਈ ਐਸੀ ਚੀਜ਼ ਨਹੀਂ ਦੁਨੀਆ ਦੀ ਜਿਹੜੀ ਨਾ ਹੋ ਸਕੇ, ਇਹ ਵੀ ਹੋ ਜਾਊਗੀ ਜੇ ਤੁਸੀਂ ਸਾਰੇ ਜਣੇ ਪ੍ਰਣ ਕਰਕੇ ਚੱਲੋ। ਤੇ ਤਾਂ ਕਿ ਆਪਾਂ 3 ਮਹੀਨਿਆਂ ਬਾਅਦ ਹਿੱਕ ਠੋਕ ਕੇ ਆਹ ਗੱਲ ਕਹਿ ਸਕੀਏ ਕਿ ਯਾਰ ਸਾਡਾ ਗਿੱਦੜਬਾਹਾ ਹਲਕਾ ਪੰਜਾਬ ਦੇ ਵਿੱਚੋਂ 1 ਨੰਬਰ ਤੇ ਆ, ਸਾਡੇ ਹਲਕੇ ਦੇ ਵਿੱਚ ਭਾਲ ਕੇ ਵਿਖਾਓ ਨਸ਼ਾ। ਇਹ ਹੋਣਾ ਤਾਂ ਜੇ ਆਪਾਂ ਸਾਰੇ ਜਣੇ ਰਲ ਕੇ ਸਾਥ ਦੇਵਾਂਗੇ, ਨਹੀਂ ਤਾਂ ਆਪਾਂ ਆਪਣੀ ਕੀ ਆਦਤ ਆ ਨਾ, ਆਪਣੀ ਇਹ ਆਦਤ ਆ, ਮੈਂ ਵੀ ਵਿੱਚ ਹੀ ਆ ਜਾਣਾ ਵੀ ਯਾਰ ਆਪਾਂ ਕੀ ਲੈਣਾ, ਦਫੇ ਕਰੋ। ਇਹ ਅੱਜ ਤਾਂ ਨਾਲ ਦੇ ਘਰੇ ਅੱਗ ਆ, ਉਹ ਟਾਈਮ ਦੂਰ ਨਹੀਂ ਜਦੋਂ ਆਪਦੇ 'ਚ ਵੀ ਆਵੇ। ਇਸ ਕਰਕੇ ਇੱਥੇ ਹੀ ਨੱਥ ਪਾ ਲਓ। ਇਹ ਜਿਹੜਾ ਮੈਂ ਕੀ ਲੈਣਾ ਵਾਲਾ ਨਾ, ਇਸ ਅਲਫਾਜ਼ ਨੂੰ ਕੱਟ ਦਿਓ ਵੀ ਲੈਣਾ ਕਿਉਂ ਨਹੀਂ ਯਾਰ, ਸਾਡੇ ਹੀ ਕਿਸੇ ਧੀ ਪੁੱਤ ਦਾ ਬੱਚਾ ਉਹ ਆ, ਸਾਡੇ ਕਿਸੇ ਚਾਚੇ ਤਾਏ ਦਾ ਬੱਚਾ, ਜੇ ਇਹਨੂੰ ਕੋਈ ਤਕਲੀਫ ਆ ਤਾਂ ਕੱਲ ਨੂੰ ਸਾਡੇ ਵਾਲੇ ਬੱਚੇ ਨੂੰ ਵੀ ਹੋ ਸਕਦੀ ਹੈ। ਇੱਥੇ ਹੀ ਆਪਾਂ ਟਾਈਟ ਕਰ ਲਾਂਗੇ ਚੂੜੀ ਤਾਂ ਆਪਾਂ ਬਚੇ ਰਵਾਂਗੇ। ਸੋ ਇੰਨੀ ਕੁ ਮੇਰੀ ਹਾਜ਼ਰੀ ਪ੍ਰਵਾਨ ਕਰਿਓ ਜੀ। ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਸਹੀ ਪੁੱਛੋ ਤਾਂ ਮੇਰੇ ਕੋਲੇ ਕੋਈ ਅਲਫਾਜ਼ ਫੜ ਸਕਦੇ ਹੋ ਤੇ ਨਹੀਂ, ਆਪਾਂ ਇਹਨਾਂ ਦੀ ਸਮਝ ਆਉਣੀ ਨਹੀਂ ਸੀ। ਮੈਂ ਜਿੰਨਾ ਵੀ ਚਿਰ ਬੋਲਣਾ ਸੀ, ਅੱਧਿਆਂ ਨੂੰ ਪਤਾ ਲੱਗਣਾ ਸੀ ਵੀ ਕੀ ਬੋਲਿਆ, ਅੱਧਿਆਂ ਨੂੰ ਪਤਾ ਲੱਗਣਾ ਸੀ ਵੀ ਨਹੀਂ ਆ ਬੋਲ ਕੇ ਗਿਆ। ਇਸ ਕਰਕੇ ਭਾਈ ਸਾਹਿਬ ਹੁਣ ਤੁਸੀਂ ਵੀ ਆਪਦਾ ਸੰਦ ਤਿਆਰ ਕਰ ਲਓ, ਵਧੀਆ ਜਿਹਾ ਸੰਦ ਤਿਆਰ ਕਰ ਲਓ ਕੋਈ। ਸੋ ਵੀਰੋ, ਇਹ ਜਿਹੜਾ ਬਾਈ ਇਲੈਕਸ਼ਨ ਸੀ ਨਾ, ਬੜੀ ਜ਼ਬਰਦਸਤ ਲੜਾਈ ਸੀ, ਬੜਾ ਜ਼ਬਰਦਸਤ ਵੋਟਾਂ ਦਾ ਇੱਕ ਤਰ੍ਹਾਂ ਦਾ ਖਿਚਾਵ ਸੀ ਔਰ ਤੁਹਾਡੀ ਸਹਿਮਤੀ ਤੋਂ ਬਿਨਾ, ਤੁਹਾਡੀ ਮਦਦ ਤੋਂ ਬਿਨਾ, ਤੁਸੀਂ ਜਿਹੜੀ ਇੱਕ ਮੁੱਠ ਹੋ ਕੇ ਸਾਰਿਆਂ ਨੇ ਜ਼ੋਰ ਲਾਇਆ, ਉਹਦੇ ਕਰਕੇ ਆਪਾਂ ਇੰਨੀ ਵੋਟ 800 ਦੇ ਕਰੀਬ ਆਪਣੇ ਨਗਰ ਤੋਂ ਵੱਧ ਕੇ ਇੱਕ ਹਿਸਟਰੀ ਦਾ ਰਿਕਾਰਡ ਕਾਇਮ ਕਰਤਾ ਕਿ ਗੁਰੂ ਸਰ ਨੇ ਇੰਨੇ ਇਲੈਕਸ਼ਨ ਲੜਿਆ, ਮੈਨੂੰ ਲੱਗਦਾ ਇੰਨੀ ਵੋਟ ਨਹੀਂ ਕਦੇ ਤੁਸੀਂ ਵਧਾਈ ਹੋਣੀ ਜਿੰਨੀ ਐਤਕੀਂ ਵਧਾਈ। ਐਤਕੀਂ ਤਾਂ ਰਿਕਾਰਡ ਹੀ ਕਾਇਮ ਕਰਤਾ। ਔਰ ਇਹ ਤੁਹਾਡੇ ਤੋਂ ਬਿਨਾਂ ਇਹ ਚੀਜ਼ ਨਾਮੁਮਕਿਨ ਸੀ। ਇਹ ਜਿੱਤ ਨੂੰ ਹੱਥ ਪਾਉਣਾ ਜੇ ਤੁਸੀਂ ਸਾਰੇ ਜਣੇ ਰਲ ਕੇ ਨਾ ਮਦਦ ਕਰਦੇ, ਬਹੁਤ ਦੂਰ ਸੀ ਮੰਜ਼ਿਲ ਜਿਹੜੀ ਤੁਸੀਂ ਬੜੀ ਆਸਾਨੀ ਨਾਲ ਆਪਾਂ ਸਾਰਿਆਂ ਨੇ ਤੁਹਾਡੀ ਮਦਦ ਸਦਕਾ ਆਪਾਂ ਸਰ ਕਰ ਲਈ। ਸੋ ਅੱਜ ਧੰਨਵਾਦੀ ਦੌਰੇ ਦੇ ਨਾਲ ਨਾਲ ਮੈਂ ਤੁਹਾਨੂੰ ਵਧਾਈ ਦੇਣ ਵਾਸਤੇ ਵੀ ਆਇਆ ਕਿ ਇਹ ਜੋ ਕੁਝ ਹੋਇਆ ਸਾਰਾ ਤੁਹਾਡੇ ਕਰਕੇ ਹੋਇਆ, ਤੁਹਾਡੀ ਬਦੌਲਤ। ਤੁਸੀਂ ਜਿਹੜਾ ਮੇਰੇ ਸਿਰ ਤੇ ਹੱਥ ਰੱਖਿਆ, ਮੇਰੀ ਪਿੱਠ ਤੇ ਆ ਕੇ ਤੁਸੀਂ ਖੜੇ ਹੋ ਗਏ ਤੇ ਮੇਰਾ ਹੌਸਲਾ ਬੜਾ ਬੁਲੰਦ ਹੋ ਗਿਆ। ਮੈਂ ਸਾਰੇ ਇਲੈਕਸ਼ਨ ਦੇ ਵਿੱਚ ਡੋਲਿਆ ਨਹੀਂ, ਮੈਂ ਤਕੜਾ ਰਿਹਾ ਵੀ ਯਾਰ ਮੇਰੇ ਨਾਲ ਲੋਕ ਖੜੇ ਆ, ਕਿਉਂਕਿ ਆਪਣੇ ਵਿਰੋਧੀਆਂ ਕੋਲੇ ਬੜੀਆਂ ਵੱਡੀਆਂ ਤਾਕਤਾਂ ਸੀ, ਹਰੇਕ ਪੱਖੋਂ ਹੀ ਆਪਣੇ ਨਾਲ ਤਕੜੇ ਸੀ, ਆਪਣੇ ਨਾਲੋਂ ਵੱਡੇ ਰੁਤਬੇ ਸੀ। ਤੁਸੀਂ ਸਾਰੇ ਰੁਤਬੇ ਉਹਨਾਂ ਦੇ ਫੇਲ ਕਰਕੇ ਜੋ ਤੁਹਾਡੇ ਮਨ ਦੇ ਵਿੱਚ ਸੀ ਤੁਸੀਂ ਉਹ ਕੀਤਾ ਤੇ ਤੁਸੀਂ ਆਪਦਾ ਇਸ ਹਲਕੇ ਦਾ ਤੁਸੀਂ MLA ਐਤਕੀਂ ਪਹਿਲੀ ਵਾਰੀ ਬਣਾਇਆ। ਮੈਂ ਤੁਹਾਨੂੰ ਦੱਸਦਾ, ਤੁਸੀਂ ਬੜੇ ਮੁੱਖ ਮੰਤਰੀ ਤੁਸੀਂ ਬਣਾਏ ਆ, ਫਾਈਨੈਂਸ ਮਿਨਿਸਟਰ ਤੁਸੀਂ ਬਣਾਏ ਆ, ਕੈਬਨਿਟ ਮਿਨਿਸਟਰ ਤੁਸੀਂ ਬਣਾਏ ਆ, ਪਰ ਕਦੇ ਆਪਦੇ ਹਲਕੇ ਦਾ MLA ਨਹੀਂ ਇੱਥੇ ਬਣਾਇਆ ਸੀ, ਉਹ ਹੁਣ ਬਣਾਇਆ। ਔਰ ਬਣਾਇਆ ਵੀ ਐਸਾ ਕਿ ਰਿਕਾਰਡ ਤੋੜਤੇ ਸਾਰੇ। ਸੋ ਵੀਰੋ, ਤੁਹਾਡਾ ਕੋਟਨ ਕੋਟ ਇਸ ਗੱਲ ਦਾ ਮੈਂ ਧੰਨਵਾਦ ਕਰਦਾ ਕਿ ਜੋ ਤੁਸੀਂ ਮਾਨ ਸਤਿਕਾਰ ਪਿਆਰ ਦਿੱਤਾ। ਮੈਂ ਜਦੋਂ ਬਾਹਰ ਜਾਂਦਾ ਨਾ, ਇੱਥੋਂ ਕਈ ਵਾਰੀ ਚੰਡੀਗੜ੍ਹ ਗਿਆ, ਦਿੱਲੀ ਗਿਆ, ਇੰਨਾ ਕੁ ਇੱਜ਼ਤ ਮਾਣ ਮਿਲਦਾ, ਇੰਨਾ ਕੁ ਲੋਕ ਪਿਆਰ ਕਰਦੇ ਆ। ਤੁਸੀਂ ਇੰਨਾ ਕੁ ਮੈਨੂੰ ਮਸ਼ਹੂਰ ਕਰਤਾ ਸਾਰੀ ਦੁਨੀਆ ਦੇ ਵਿੱਚ। ਮੈਂ ਕਿਤੇ ਵੀ ਜਾਣਾ, ਲੋਕ ਮੈਨੂੰ ਰੋਟੀ ਨਹੀਂ ਖਾਣ ਦਿੰਦੇ, ਮੈਨੂੰ ਚਾਹ ਨਹੀਂ ਪੀਣ ਦਿੰਦੇ, ਆ ਕੇ ਘੇਰ ਲੈਂਦੇ, "ਬਾਈ ਮੇਰੇ ਨਾਲ ਇੱਕ ਫੋਟੋ ਕਰਾ, ਤੁਸੀਂ ਡਿੰਪੀ ਹੋ, ਮੇਰੇ ਨਾਲ ਫੋਟੋ ਕਰਾ।" ਅੱਧਾ ਅੱਧਾ ਘੰਟਾ ਤਾਂ ਮੈਨੂੰ ਇਸੇ ਕੰਮ ਤੇ ਹੀ ਲੱਗ ਜਾਂਦਾ, ਕੱਲੀਆਂ ਫੋਟੋਆਂ ਕਰਾਉਣ ਤੇ। ਕਿਤੇ ਵੀ ਮੈਂ ਜਾਵਾਂ, ਇੰਨਾ ਪਿਆਰ ਸਤਿਕਾਰ ਤੁਹਾਡੀ ਬਦੌਲਤ ਮੈਨੂੰ ਮਿਲਦਾ।
ਇੱਕ ਨਾ ਆਪਣੇ ਸੇਠ ਹੁੰਦੇ ਸੀ ਦੌਲੀ ਰਾਮ ਜੀ, ਮੈਨੂੰ ਮੇਰੇ ਬਜ਼ੁਰਗ ਗੱਲ ਸੁਣਾਉਂਦੇ ਹੁੰਦੇ ਸੀ। ਉਹਦਾ ਵਿਚਾਰੇ ਦਾ ਠੀਕ ਠਾਕ ਜਿਹਾ ਕਾਰੋਬਾਰ ਸੀ, ਜਿਵੇਂ ਆਪਣਾ ਪਹਿਲਾਂ ਹੁੰਦਾ ਸੀ, ਆਈਂ ਉਹਦਾ ਸੀ। ਉਹ ਹੌਲੀ ਹੌਲੀ ਪਰਮਾਤਮਾ ਨੇ ਐਸੀ ਬਾਂਹ ਫੜੀ, ਉਹਦਾ ਕਾਰੋਬਾਰ ਬੜਾ ਵੱਡਾ ਹੋ ਗਿਆ, ਬੜਾ ਤਕੜਾ ਆੜ੍ਹਤ ਦਾ ਕੰਮ ਹੋ ਗਿਆ। ਤੇ ਉਦੋਂ ਬਾਅਦ ਜਦੋਂ ਉਹ ਘਰੋਂ ਚੱਲਿਆ ਕਰੇ ਤੇ ਅੱਜ ਕੱਲ੍ਹ ਪੈਸੇ ਵਾਲੇ ਦੀ ਦੁਨੀਆ ਜੀ, ਤੇ ਹਰੇਕ ਬੰਦਾ ਉਹਨੂੰ ਸਲਾਮ ਬੁਲਾਇਆ ਕਰੇ ਤੇ ਉਹ ਕਹਿ ਦਿਆ ਕਰੇ, "ਕੋਈ ਨਹੀਂ ਜੀ, ਕਹਿ ਦਾਂਗੇ।" ਜਦੋਂ ਕੋਈ ਅਗਲਾ ਬੁਲਾਇਆ ਕਰੇ, "ਕੋਈ ਨਹੀਂ ਜੀ, ਕਹਿ ਦਾਂਗੇ।" ਇੱਕ ਦਿਨ ਉਹਨੂੰ ਕੋਈ ਸੱਜਣ ਟੱਕਰ ਗਿਆ, ਉਹ ਕਹਿੰਦਾ, "ਯਾਰ, ਅਸੀਂ ਤੈਨੂੰ ਰਾਮ ਰਾਮ ਬੁਲਾਉਣੇ ਆ, ਅਸੀਂ ਤੈਨੂੰ ਫਤਿਹ ਬੁਲਾਉਣੇ ਆ, ਤੂੰ ਕਹਿ ਦੇਣਾ ਕੋਈ ਨਹੀਂ, ਕਹਿ ਦਾਂਗੇ, ਤੇ ਸਾਨੂੰ ਜਵਾਬ ਦੇ ਕੇ ਜਾ ਵੀ ਤੂੰ ਕਿਹਨੂੰ ਕਹਿਣਾ।" ਉਹ ਕਹਿੰਦਾ, "ਇਹ ਉਹੀ ਦੌਲੀ ਰਾਮ ਆ, ਇਹਨੂੰ ਦੌਲੀ ਰਾਮ ਨੂੰ ਕਿਹੜਾ ਸਤਿ ਸ੍ਰੀ ਅਕਾਲ ਬੁਲਾਉਂਦਾ, ਕਿਹੜਾ ਰਾਮ ਰਾਮ ਬੁਲਾਉਂਦਾ। ਤੁਸੀਂ ਸਾਰੇ ਜਣੇ ਬੁਲਾ ਦਿੰਦੇ ਹੋ, ਮੈਂ ਸਾਰਿਆਂ ਦੀ, ਤੁਹਾਡੀ ਸਾਰਿਆਂ ਦੀ ਫਤਿਹ ਇਕੱਠੀ ਕਰਕੇ ਤੇ ਸ਼ਾਮ ਨੂੰ ਜਾ ਕੇ ਆਪਦੀ ਤਿਜੋਰੀ ਖੋਲ੍ਹ ਲੈਣਾ, ਜਿਹੜੀ ਮਾਇਆ ਪਈ ਹੈ ਮੈਂ ਉਹਨੂੰ ਬੁਲਾ ਦੇਣਾ ਵੀ ਤੈਨੂੰ ਬੁਲਾਈ ਸੀ, ਦੌਲੀ ਰਾਮ ਨੂੰ ਨਹੀਂ ਕਿਸੇ ਨੇ ਫਤਿਹ ਬੁਲਾਈ।" ਸੋ ਉਹੀ ਮੇਰੇ ਗੱਲਾਂ ਯਾਦ ਆ ਜਾਂਦੀਆਂ ਕਿ ਜਦੋਂ ਮੈਨੂੰ ਲੋਕ ਬਾਹਰ ਅੰਦਰ ਮੇਰਾ ਇੱਜ਼ਤ ਮਾਣ ਕਰਦੇ ਆ, ਮੈਨੂੰ ਫਤਿਹ ਬੁਲਾਉਂਦੇ ਆ ਨਾ, ਤੇ ਮੈਂ ਵੀ ਉਹਨਾਂ ਦੀ ਸਾਰਿਆਂ ਦੀ ਇਕੱਠੀ ਕਰ ਲੈਣਾ। ਉਹ ਹੁਣ ਤੁਹਾਨੂੰ ਬੁਲਾਉਣਾ ਸਾਰਿਆਂ ਨੂੰ ਜਿਹੜੇ ਬੈਠੇ ਹੋ। ਤੁਹਾਡੇ ਕਰਕੇ ਮੈਨੂੰ ਬਾਹਰ ਸਲਾਮਾਂ ਹੁੰਦੀਆਂ ਨਹੀਂ, ਮੈਨੂੰ ਡਿੰਪੀ ਨੂੰ ਕਿਹੜਾ ਪੁੱਛਦਾ ਸੀ? ਤੁਹਾਡੀ ਬਦੌਲਤ ਆ ਸਾਰਾ ਕੁਝ। ਸੋ ਅੱਜ ਉਹਨਾਂ ਦੀ ਸਾਰਿਆਂ ਦੀ ਮੈਂ ਫਤਿਹ ਤੁਹਾਨੂੰ ਸਾਂਝੀ ਕਰਦਾ, ਕਿਉਂਕਿ ਅਸਲ ਹੱਕਦਾਰ ਉਹਦੇ ਤੁਸੀਂ, ਜਿਨ੍ਹਾਂ ਨੇ ਇਸ ਯੋਗ ਬਣਾਇਆ। ਸੋ ਇਲੈਕਸ਼ਨਾਂ ਤੋਂ ਪਹਿਲਾਂ ਆਪਾਂ ਬੜੀਆਂ ਗੱਲਾਂ ਕੀਤੀਆਂ ਸੀ, ਬੜੇ ਵਾਅਦੇ ਕੀਤੇ ਸੀ ਵੀ ਐਂ ਕਰਾਂਗੇ, ਐਂ ਕਰਾਂਗੇ, ਐਂ ਕਰਾਂਗੇ। ਕਈ ਵਾਰੀ ਇਹ ਹੁੰਦਾ, ਉਹ ਇਕੱਲੇ ਗੱਲਾਂ 'ਚ ਹੀ ਵਾਅਦੇ ਰਹਿ ਜਾਂਦੇ ਆ, ਉਹਨਾਂ ਨੂੰ ਬੂਰ ਨਹੀਂ ਪੈਂਦਾ। ਪਰ ਅੱਜ ਹੁਣ 2-2.5 ਸਾਲ ਦੇ ਕਰੀਬ ਪਏ ਆ, ਇਲੈਕਸ਼ਨ ਹੈ ਨਹੀਂ, ਪਰ ਮੈਂ ਅੱਜ ਵੀ ਤੁਹਾਨੂੰ ਉਹੀ ਗੱਲ ਕਹਿ ਕੇ ਜਾਂਦਾ ਕਿ ਜੋ ਤੁਹਾਡੇ ਨਾਲ ਵਾਅਦੇ ਕਰਕੇ ਗਿਆ, ਮੈਂ ਸਾਰੇ ਨਿਭਾਊਂਗਾ। ਆਪਾਂ ਇੱਕ ਨਾਅਰਾ ਦਿੱਤਾ ਸੀ, 2.5 ਸਾਲ ਬਨਾਮ 28 ਸਾਲ, ਮੈਂ ਅੱਜ ਵੀ ਉਸ ਤੇ ਕਾਇਮ ਹਾਂ। ਤੁਹਾਡੀ ਕੋਈ ਕੱਸੀ ਬਣਨ ਵਾਲੀ ਆ, ਤੁਹਾਡਾ ਕੋਈ ਖਾਲ ਬਣਨ ਵਾਲਾ, ਤੁਹਾਡੀ ਕੋਈ ਪਹੀ ਬਣਨ ਵਾਲੀ ਆ, ਕੋਈ ਸੜਕ ਬਣਨ ਵਾਲੀ ਆ, ਉਹਦੀ ਮੇਰੀ ਜ਼ਿੰਮੇਵਾਰੀ ਆ ਜੀ, ਮੈਂ ਕਰਾ ਕੇ ਦੇਊਂਗਾ। ਔਰ ਸਾਰਾ ਕੁਝ ਕਰਾ ਕੇ ਦੇਊਂਗਾ ਜੋ ਜੋ ਤੁਹਾਡੇ ਨਾਲ ਵਾਅਦੇ ਕੀਤੇ ਆ। ਕਿਸੇ ਦਾ ਕੋਈ ਕਮਰਾ ਪੈਣ ਵਾਲਾ, ਉਹ ਬਣਵਾ ਕੇ ਦੇਵਾਂਗੇ। ਕਿਸੇ ਦਾ ਕੋਈ ਕਾਰਡ ਬਣਨ ਵਾਲਾ ਆਟੇ ਦਾਲ ਵਾਲਾ, ਉਹ ਬਣਾ ਕੇ ਦੇਵਾਂਗੇ। ਕਿਸੇ ਦੀ ਕੋਈ ਪੈਨਸ਼ਨ ਲੱਗਣ ਵਾਲੀ ਆ, ਉਹ ਲਵਾ ਕੇ ਦੇਵਾਂਗੇ। ਹਾਂ, ਉਹ ਬਾਅਦ ਚ ਕਰਦੇ ਹਾਂ। ਜਿਹੜੇ ਵੀ ਤੁਹਾਡੇ ਕੋਈ ਕੰਮਕਾਰ ਪੈਂਡਿੰਗ ਪਏ ਆ, ਸਾਰੇ ਕਰਾਂਗੇ ਜੀ। ਹੁਣ ਆਪਾਂ ਇੱਕ ਵਾਰੀ ਮੈਂ 4-5 ਦਿਨਾਂ ਦੇ ਵਿੱਚ ਵਿੱਚ ਸਾਰਾ ਧੰਨਵਾਦੀ ਦੌਰਾ ਨਿਬੇੜ ਲਾਂ, ਉਦੋਂ ਬਾਅਦ ਸਾਰੀ ਗੱਡੀ ਆਪਾਂ ਇੱਕ ਲਾਈਨ ਸਾਰ ਪਲਟੀ ਤੇ ਚੜ੍ਹਾ ਕੇ ਇੱਕ ਇੱਕ ਕੰਮ ਆਪਾਂ ਕਰਾਂਗੇ। ਆ ਕੁਲਦੀਪ, ਉਹ ਸਾਰੇ ਇੱਕ ਇੱਕ ਕਰਕੇ ਆਪਾਂ ਹੌਲੀ ਹੌਲੀ ਕੰਮ ਫੜੀ ਚੱਲਾਂਗੇ ਤੇ ਸਾਰੇ A to Z ਆਪਾਂ ਕਰਾਵਾਂਗੇ। ਇਹ ਤਾਂ ਸੀ ਜੀ ਕੰਮਾਂ ਵਾਲੀ ਗੱਲ। ਹੁਣ ਜਿਹੜਾ ਅਸਲ ਮੁੱਦਾ।